ਸ਼ੋਭਾ ਬਾਟਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਕੁਮਲਪ੍ਰੀਤ ਕੌਰ ਸਾਂਸਦ ਨੰਬਰ ਹਰਸਿਮਤ ਕੌਰ ਬਾਦਲ ਦੇ ਵੱਲੋਂ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਸਾਰੀਆਂ ਔਰਤਾਂ ਨੂੰ ਟਵੀਟ ਕਰਕੇ ਵਿਦਾਇਤ ਦਿੱਤੀ ਗਈ ਹੈ ਪੂਰੀ ਦੁਨੀਆ ਦੇ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਤੇ ਇਸ ਮੌਕੇ ਬਠਿੰਡਾ ਤੋਂ ਸਾਂਸਦ ਨੰਬਰ ਹਰਸਿਮਤ ਕੌਰ ਬਾਦਲ ਨੇ ਔਰਤਾਂ ਨੂੰ ਟਵੀਟ ਕਰਕੇ ਸ਼ੁਭਕਾਮਨਾਵਾਂ ਦਿੱਤੀਆਂ ਹਰਸਿਮਤ ਬਾਦਲ ਨੇ ਕਿਹਾ ਕਿ ਮੈਂ ਸਮਝਦੀ ਆ ਕਿ ਔਰਤ ਸਾਡੇ ਸਮਾਜ ਅਤੇ ਪਰਿਵਾਰ ਦਾ ਅਹਿਮ ਅਤੇ ਇਕ ਵਿਸ਼ੇਸ਼ ਜਿਹੜਾ ਕਿ ਹਿੱਸਾ ਹੈ ਤੇ ਹਰ ਮਨੁੱਖ ਦੀ ਕੜਤ ਦੇ ਵਿੱਚ ਔਰਤ ਸਭ ਤੋਂ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ ਔਰਤ ਨੂੰ ਆਤਮ ਸਨਮਾਨ ਦੇ ਨਾਲ ਜੋਣ ਦਾ ਉਹਨਾਂ ਹੀ ਹੱਕ ਹੈ ਜਿੰਨਾ ਕਿਸੇ ਮਰਦ ਨੂੰ ਹੈ ਔਰਤਾਂ ਕਿਸੇ ਵੀ ਗੱਲੋਂ ਕਮਜ਼ੋਰ ਨਹੀਂ ਹਨ ਜੇਕਰ ਔਰਤਾਂ ਨੂੰ ਸਮਾਜ ਵਿੱਚ ਸੁਰੱਖਿਅਤ ਅਤੇ ਸੁਖਾਵਾਂ ਮਾਹੌਲ ਮਿਲੇ ਤਾਂ ਉਹ ਹਰ ਖੇਤਰ ਦੇ ਵਿੱਚ ਸਫਲਤਾ ਦੇ ਸਿਖਰ ਨੂੰ ਛੂ ਸਕਣ ਦੀ ਤਾਕਤ ਰੱਖਦੀਆਂ ਨੇ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਸਾਨੂੰ ਸਾਰਿਆਂ ਨੂੰ ਔਰਤਾਂ ਲਈ ਸਮਾਜ ਵਿੱਚ ਸਤਿਕਾਰ ਅਤੇ ਸੁਰੱਖਿਅਤ ਮਾਹੌਲ ਪ੍ਰਦਾਨ ਕਰਨ ਦਾ ਪ੍ਰਣ ਕਰਕੇ ਚੰਗੇ ਅਤੇ ਵਿਕਸਤ ਸਮਾਜ ਦੇ ਭਾਗੀਦਾਰ ਬਣਨਾ ਚਾਹੀਦਾ ਹੈ ਤੇ ਆਓ ਸੁਣਦੇ ਹਾਂ ਅੱਗੇ ਕੀ ਕਹਿੰਦੇ ਨੇ ਹਰਸਨਿਤਕੌਰ ਬਾਦਲ ਅੰਤਰਰਾਸ਼ਟਰੀ ਮਹਿਲਾ ਦਿਵਸ 'ਤੇ ਮੈਂ ਦੇਸ਼ ਤੇ ਦੁਨੀਆ ਦੇ ਸਮੂਹ ਪੈਨਾ ਨੂੰ ਔਰਤਾਂ ਨੂੰ ਬੱਚਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦੇਨੀ ਆ ਆਇ ਇਹੋ ਜਿਹਾ ਦਿਨ ਹੈ ਜਿੱਥੇ ਮੈਂ ਹਰੇਕ ਇਨਸਾਨ ਨੂੰ ਅਪੀਲ ਕਰਦੀ ਆ ਕਿ ਦੁਨੀਆ ਵਿੱਚ ਜਿਸ ਕੋਨੇ ਵਿੱਚ ਤੁਸੀਂ ਬੈਠੇ ਹੋ ਅੱਜ ਦਾ ਦਿਨ ਸਮਾਂ ਜ਼ਰੂਰ ਕੱਢੋ ਉਹਨਾਂ ਔਰਤਾਂ ਦੇ ਬਾਰੇ ਸੋਚੋ ਜਿਨ੍ਹਾਂ ਔਰਤਾਂ ਨੇ ਤੁਹਾਡੇ ਜੀਵਨ 'ਚ ਜਿੱਥੇ ਵੀ ਤੁਸੀਂ ਪਹੁੰਚੇ ਹੋ ਉਹਦੇ ਵਿੱਚ ਲੋਕਦਾਨ ਪਾਇਆ ਹੋਏ ਉਹਨਾਂ ਨੂੰ ਸਤਿਕਾਰੋ ਤੇ ਅੱਜ ਭਾਵੇਂ ਉਹਨਾਂ ਨੂੰ ਥੈਂਕ ਯੂ ਕਹੋ ਭਾਵੇਂ ਉਹਨਾਂ ਨੂੰ ਕੋਈ ਗਿਫਟ ਤੋਂ ਭਾਵੇਂ ਤੁਹਾਡੀ ਮਾਂ ਹੋਵੇ ਜਿਹੜੀ ਮੈਂ ਕਹਿ ਸਕਦੀ ਆ ਕਿ ਇੱਕ ਬੱਚੇ ਦੀ ਸਭ ਤੋਂ ਪਹਿਲੀ ਜਿਹੜੀ ਗੁਰੂ ਹੁੰਦੀ ਆ ਮਾਂ ਹੁੰਦੀ ਆ ਅੱਜ ਜਿਹੋ ਜਿਹੀ ਤੁਸੀਂ ਇਨਸਾਨ ਬਣੇ ਹੋ ਉਹਦੇ ਵਿੱਚ ਤੁਹਾਡੀ ਮਾਂ ਦਾ ਬਹੁਤ ਵੱਡਾ ਯੋਗਦਾਨ ਹੈ ਭਾਵੇਂ ਤੁਹਾਡੀ ਭੈਣ ਹੋਵੇ ਭਾਵੇਂ ਤੁਹਾਡੀ بیوی ਹੋਵੇ ਤੁਹਾਡੀ ਧੀ ਹੋਵੇ ਮਾਸੀ ਚਾਚੀ ਨਾਨੀ ਦਾਦੀ ਇਹ ਸਾਰੀ ਔਰਤਾਂ ਨੇ ਤੁਹਾਨੂੰ ਸ਼ੇਪ ਕਰਨ ਵਾਸਤੇ ਤੁਹਾਨੂੰ ਇੱਕ ਇਨਸਾਨ ਬਣਾਉਣ ਬਣਵਾਉਣ ਪਰਾਨ ਵਾਸਤੇ ਕਿੰਨਾ ਵੱਡਾ ਯੋਗਦਾਨ ਪਾਇਆ ਹੈ ਇਹੋ ਔਰਤਾਂ ਹੈ ਗਿਆ ਜਿਨ੍ਹਾਂ ਨੇ ਵੱਡੀ ਚੁਣੌਤੀਆਂ ਦਾ ਸਾਹਮਣਾ ਕਰਕੇ ਆਪਣੀ ਸੇਵਾ ਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਇੱਕ ਮਾਂ ਨੂੰ ਕਦੇ ਕੋਈ ਪਰਚੇ ਸ਼ੁਕਰਾਨਾ ਨਹੀਂ ਕਰਦਾ ਥੈਂਕ ਯੂ ਨਹੀਂ ਕਰਦਾ ਉਹ ਨਿਸ਼ਕਾਮ ਸੇਵਾ ਕਰਦੀ ਹੈ ਭਾਵੇਂ ਉਹਦੇ ਸਿਰ 'ਚ ਦਰਦ ਹੋਵੇ ਭਾਵੇਂ ਲੱਤ ਤੇ ਲੱਤ ਤੇ ਦਰਦ ਹੋਵੇ ਚੁੱਪ ਚਾਪ ਨਹੀਂ ਕਰਕੇ ਤੇ ਆਪਣੇ ਬੱਚਿਆਂ ਵਾਸਤੇ ਕਿਸਮਤਾਂ ਹੀ ਜਾਂਦੀ ਹੈ ਕਦੇ ਉਸਮਾਨ ਨੂੰ ਪੁੱਛ ਕੇ ਦੇਖੋ ਤੇ ਉਹ ਮਾਵਾਂ ਜਿਹੜੇ ਘਰੋਂ ਬਾਹਰ ਨਿਕਲ ਕੇ ਆਪਣੇ ਘਰ ਵਿੱਚ ਯੋਗਦਾਨ ਪਾਉਂਦੀਆਂ ਨੇ ਕਮਾ ਕੇ ਉਹਨਾਂ ਮਾਵਾਂ ਨੂੰ ਤਾਂ ਸਲਾਮ ਕਰਨ ਦੀ ਲੋੜ ਹੈ ਕਿਉਂਕਿ ਇਹੋ ਜਿਹੀ ਚੁਣੌਤੀਆਂ ਘਰੋਂ ਬਾਹਰ ਨਿਕਲੋ ਤਾਂ ਸਾਡੀ ਧੀਆ ਸੁਰੱਖਿਅਤ ਨਹੀਂ ਹੈਗੀ ਆ ਦਫ਼ਤਰ ਚੇ ਵੀ ਕਿਹੋ ਜਿਹਾ ਪਖਪਾਦ ਹੁੰਦਾ ਹੈ ਆਦਮੀ ਤੇ ਔਰਤ ਦੇ ਵਿੱਚ ਕਿਵੇਂ ਬੇਤਬਾਬ ਹੁੰਦਾ ਹੈ ਇਹਦੇ باوجود ਉਹ ਪੈਣਾ ਹੁੰਦੀਆਂ ਅੱਗੇ ਵਧੀਆਂ ਨੇ ਤੇ ਅੱਜ ਦੇ ਦਿਨ ਉਹ ਸਾਰੀ ਔਰਤਾਂ ਨੂੰ ਸਤਿਕਾਰਿਆ ਜਾਏ ਛੜੀ ਔਰਤਾ ਦੁਨੀਆ ਦੀ 50% ਦੀ ਆਬਾਦੀ ਜ਼ਰੂਰ ਨੇ ਲੇਕਿਨ ਪਾਰਲੀਮੈਂਟ 'ਚ ਪਹੁੰਚਣ ਵਾਸਤੇ ਵੀ ਵੱਡੀ ਲੜਾਈਆਂ ਲੜਦੇ ਨੇ ਮਸਾ ਮਸਾ ਅੱਜ 17% ਦੀ ਔਰਤਾਂ ਉੱਥੇ ਪਹੁੰਚੀਆਂ ਨੇ ਜਿੰਨੀ ਵੱਧ ਔਰਤਾਂ ਨੂੰ ਤੁਸੀਂ ਅੱਗੇ ਲੈ ਕੇ ਜਾਓਗੇ ਉਹ ਨਹੀਂ ਇਹ ਗੇਸਟ ਕੀ ਕਰੂਗਾ ਕਿਉਂਕਿ ਇੱਕ ਔਰਤ ਹੀ ਔਰਤ ਦੀ ਚੁਣੌਤੀਆਂ ਨੂੰ ਸਮਝ ਸਕਦੀ ਹੈ ਤੇ ਇਹੋ ਜਿਹੇ ਹਾਲਾਤ ਪੈਦਾ ਕਰ ਸਕਦੀ ਹੈ ਤਾਂ ਕਿ ਸਾਡੀ ਧੀਆ ਔਰਤਾਂ ਅੱਗੇ ਵੱਧ ਸਕਣ ਔਰਤਾਂ ਦੇ ਪ੍ਰਤੀ ਜਿਹੜਾ ਅਤਿਆਚਾਰ ਮੱਦ ਰਿਹਾ ਹੈ ਅੱਜ ਮੈਂ ਮਾਮਾ ਨੂੰ ਆ ਵੀ ਅਪੀਲ ਕਰਦੀ ਆ ਕਿ ਭਾਵੇਂ ਤੁਹਾਡਾ ਪੁੱਤ ਹੋਵੇ ਭਾਵੇਂ ਤੁਹਾਡੀ ਧੀ ਹੋਵੇ ਜ਼ਰੂਰ ਔਰਤਾਂ ਦਾ ਸਤਿਕਾਰ ਧੀਆ ਦਾ ਪੈਨਾ ਦਾ ਸਤਿਕਾਰ ਸਿਖਾਈਏ ਤਾਂ ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦੀ ਆ ਧੀਆ ਦਾ ਸਤਿਕਾਰ ਕਰੋ ਪੁੱਤਾਂ ਵਾਂਗੋ ਪਿਆਰ